ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਦੇ ਉੱਤੇ। ਅੱਜ ਜਿਹੜੀ ਤੁਹਾਡੇ ਲਈ ਆਪਾਂ ਸਟੋਰੀ ਲੈ ਕੇ ਆਏ ਆ, ਇਹ 15 ਸਾਲ ਪੁਰਾਣੀ ਸਟੋਰੀ ਵੀ ਹੈ ਤੇ ਇਹ ਅੱਜ ਦੀ ਸਟੋਰੀ ਵੀ ਹੈ। ਇਹ 15 ਸਾਲ ਪੁਰਾਣੀ ਤੇ ਅੱਜ ਦੀ ਕਿਉਂ ਆ, ਇਹਦਾ ਪਤਾ ਤੁਹਾਨੂੰ ਵੀਡੀਓ ਦੇ ਇਹ ਸਟੋਰੀ ਦੇ ਐਂਡ ਤੱਕ ਜਾਂਦੇ ਜਾਂਦੇ ਲੱਗ ਜਾਣਾ। ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਜਿਹੜੇ ਸੁਝਾਅ ਨੇ ਜਾਂ ਕੀਮਤੀ ਕਮੈਂਟ ਨੇ, ਉਹ ਸਾਨੂੰ ਜ਼ਰੂਰ ਕਰਿਓ, ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਹਾਨੂੰ ਜਿਹੜੀਆਂ ਸਾਡੀਆਂ ਸਟੋਰੀਜ਼ ਨੇ, ਜਿਹੜੀਆਂ ਸੁਣਾ ਰਹੇ ਹਾਂ, ਉਹ ਕਿਵੇਂ ਦੀਆਂ ਲੱਗਦੀਆਂ ਨੇ। ਜੇ ਤੁਸੀਂ ਇੱਕ ਵਾਰ ਵੀਡੀਓ ਸ਼ੁਰੂ ਕਰੀ ਹੈ ਤਾਂ ਐਂਡ ਤੱਕ ਜ਼ਰੂਰ ਦੇਖਣਾ। ਜੇ ਆਪਾਂ ਅੱਜ ਦੀ ਸਟੋਰੀ ਦੀ ਗੱਲ ਕਰੀਏ ਤਾਂ ਅੱਜ ਦੀ ਇਹ ਜਿਹੜੀ ਕਹਾਣੀ ਹੈ, ਜਿਹੜੀ ਸਟੋਰੀ ਹੈ, ਇਹ ਕੇਰਲਾ ਦੇ ਮੁੰਨਾਰ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ। ਮੁੰਨਾਰ ਇੱਕ ਬਹੁਤ ਹੀ ਖੂਬਸੂਰਤ, ਕੁਦਰਤੀ ਖੂਬਸੂਰਤੀ ਲਈ ਜਾਣਿਆ ਜਾਣ ਵਾਲਾ ਕੇਰਲਾ ਦਾ ਇੱਕ ਬਹੁਤ ਸੋਹਣਾ ਸ਼ਹਿਰ ਹੈ। ਇਹ ਸਟੋਰੀ ਦੀ ਹੈ ਜਿਹੜੀ, ਇਹ ਇੱਕ ਕਲਾ ਨਾਮ ਦੀ ਲੜਕੀ ਤੇ ਅਨਿਲ ਕੁਮਾਰ ਨਾਮ ਦੇ ਇੱਕ ਲੜਕੇ ਦੀ ਸਟੋਰੀ ਹੈ। ਜਿਹੜਾ ਅਨਿਲ ਕੁਮਾਰ ਤੇ ਜਿਹੜੇ ਕਲਾ ਨੇ, ਇਹ ਦੋਨੋਂ ਇੱਕ ਦੂਜੇ ਦੇ ਘਰ ਤੋਂ ਥੋੜੀ ਦੂਰੀ ਤੇ ਰਹਿ ਰਹੇ ਹੁੰਦੇ ਆ ਤੇ ਥੋੜੀ ਦੂਰ ਇਹਨਾਂ ਦੇ ਇੱਕ ਦੂਜੇ ਦੇ ਘਰ ਹੋਣ ਕਰਕੇ, ਜਵਾਨ ਹੋਣ ਕਰਕੇ ਇਹਨਾਂ ਦੇ ਵਿੱਚ ਦੋਸਤੀ ਹੁੰਦੀ ਆ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਤੇ ਜਿਹੜਾ ਇਹਨਾਂ ਦਾ ਇਹ ਪਿਆਰ ਆ, ਪਿਆਰ ਇਹ ਜਦੋਂ ਵਿਆਹ ਦੇ ਬੰਧਨ ਦੇ ਵਿੱਚ ਬੰਨਣਾ ਸਟਾਰਟ ਹੁੰਦਾ, ਇੱਕ ਦੂਜੇ ਨਾਲ ਇਹ ਮਤਲਬ ਕਿ ਵਾਅਦਾ ਕਰਦੇ ਆ ਕਿ ਆਪਾਂ ਇੱਕ ਦੂਜੇ ਨਾਲ ਵਿਆਹ ਕਰਾਵਾਂਗੇ, ਤਾਂ ਉੱਥੇ ਇਹਨਾਂ ਦੀ ਲਾਈਫ ਦੇ ਵਿੱਚ ਥੋੜੀ ਅੜਚਣ ਆਉਂਦੀ ਹੈ। ਅੜਚਣ ਕਿੱਦਾਂ ਆਉਂਦੀ ਹੈ? ਜਿਹੜੇ ਦੋਨੋਂ ਜਾਣੇ ਆ, ਇਹਨਾਂ ਦਾ ਆਪਸ ਦੇ ਵਿੱਚ ਜਿਹੜੀ ਕਾਸਟ ਹੈ ਉਹ ਮੇਲ ਨਹੀਂ ਖਾਂਦੀ। ਇਹ ਜਿਹੜੇ ਮੁਨਾਰ ਦੇ ਜਿਹੜੇ ਇਲਾਕੇ ਦੇ ਵਿੱਚ ਰਹਿ ਰਹੇ ਨੇ, ਉੱਥੋਂ ਦੇ ਜਿਹੜੇ ਲੋਕ ਨੇ ਇੰਟਰਕਾਸਟ ਮੈਰਿਜ ਨੂੰ ਉਹ ਕੋਈ ਜ਼ਿਆਦਾ ਵਧੀਆ ਨਹੀਂ ਸਮਝਦੇ ਹੁੰਦੇ। ਤਾਂ ਕਰਕੇ ਜਿਹੜੇ ਇਹਨਾਂ ਦੇ ਘਰ ਦੇ ਨੇ, ਉਹ ਵੀ ਇਹਨਾਂ ਦੇ ਵਿਆਹ ਦੇ ਲਈ ਰਾਜੀ ਨਹੀਂ ਹੁੰਦੇ। ਪਰ ਫਿਰ ਵੀ ਇਹ 2007 ਦੇ ਵਿੱਚ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਖਿਲਾਫ ਇੱਕ ਦੂਜੇ ਨਾਲ ਵਿਆਹ ਕਰਾ ਲੈਂਦੇ ਨੇ। ਵਿਆਹ ਹੋਣ ਤੋਂ ਬਾਅਦ ਜਿਹੜੇ ਲੜਕੀ ਦੇ ਕਲਾ ਦੇ ਘਰ ਵਾਲੇ ਨੇ, ਉਹ ਇਹਨਾਂ ਨਾਲ ਰਿਸ਼ਤਾ ਨਾਤਾ ਤੋੜ ਲੈਂਦੇ ਆ। ਆਪਣੀ ਜਿਹੜੀ ਉਹ ਲੜਕੀ ਹੁੰਦੀ ਆ, ਉਹਦੇ ਨਾਲ ਉਹ ਬਹੁਤ ਨਾਰਾਜ਼ ਹੁੰਦੇ ਆ ਵੀ ਸਾਡੀ ਮਰਜ਼ੀ ਤੋਂ ਬਿਨਾਂ ਇਹਨੇ ਵਿਆਹ ਕਰਵਾਇਆ। ਤੇ ਉਸ ਤੋਂ ਬਾਅਦ ਜਿਹੜੇ ਲੜਕੇ ਦੇ ਘਰ ਵਾਲੇ ਅਨਿਲ ਕੁਮਾਰ ਦੇ, ਉਹ ਵੀ ਆਪਣੇ ਬੇਟੇ ਨਾਲ ਨਾਰਾਜ਼ ਹੁੰਦੇ ਆ, ਪਰ ਲੜਕਾ ਹੋਣ ਕਰਕੇ ਉਹਨੂੰ ਮਾਫ ਕਰ ਦਿੱਤਾ ਜਾਂਦਾ ਤੇ ਉਹ ਆਪਣੇ ਘਰ ਦੇ ਵਿੱਚ ਆਪਣੀ ਵਾਈਫ ਦੇ ਨਾਲ ਰਹਿਣ ਲੱਗ ਜਾਂਦਾ ਹੈ। ਤਕਰੀਬਨ ਉਹਨਾਂ ਦੇ ਵਿਆਹ ਤੋਂ 1.5 ਸਾਲ ਬਾਅਦ ਉਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਲਿੱਤਾ। ਉਹਨਾਂ ਦੇ ਘਰ ਇੱਕ ਲੜਕਾ ਜਨਮ ਲੈਂਦਾ। ਉਸ ਲੜਕੇ ਦੇ ਜਨਮ ਤੋਂ ਬਾਅਦ ਹੀ ਉਹਨਾਂ ਦੇ ਘਰ ਦੇ ਵਿੱਚ ਥੋੜੀ ਜਿਹੀ ਜਿਹੜੀ ਆ ਅਣਬਣ ਹੋਣੀ ਸ਼ੁਰੂ ਹੋ ਜਾਂਦੀ ਹੈ। ਥੋੜਾ ਜਿਹਾ ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਦੇ ਆਪਸ ਦੇ ਵਿੱਚ, ਕਲਾ ਤੇ ਅਨਿਲ ਦੇ ਵਿੱਚ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਅਨਿਲ ਹੈ, ਉਹ ਕੰਸਟਰਕਸ਼ਨ ਦਾ ਕੰਮ ਕਰਦਾ ਹੁੰਦਾ, ਉਹਦਾ ਆਪਣਾ ਕੰਸਟਰਕਸ਼ਨ ਦਾ ਕੰਮ ਹੁੰਦਾ। ਉਹਦੇ ਲਈ ਉਹਨੂੰ ਇੰਡੀਆ ਦੇ ਨਾਲ ਨਾਲ ਇੰਡੀਆ ਤੋਂ ਬਾਹਰ ਵੀ ਜਾਣਾ ਪੈਂਦਾ। ਉਹ ਸਾਊਥ ਅਫਰੀਕਾ ਤੱਕ ਜਾਂਦਾ ਆਪਣੇ ਕੰਮ ਦੇ ਲਈ 2007 ਦੇ ਵਿੱਚ, 2008 ਹੈ ਨਾ, ਜਦੋਂ ਉਹਨਾਂ ਦਾ ਵਿਆਹ ਹੁੰਦਾ। ਤੇ ਉਸ ਦੇ ਚੱਲਦਿਆਂ ਹੀ ਉਹਨੂੰ ਸ਼ੱਕ ਹੁੰਦਾ ਕਿ ਜਿਹੜੀ ਮੇਰੀ ਵਾਈਫ ਹੈ ਉਹਦਾ ਕਿਸੇ ਹੋਰ ਨਾਲ ਸੰਬੰਧ ਹੈ, ਉਹ ਕਿਸੇ ਹੋਰ ਨਾਲ ਗੱਲਬਾਤ ਕਰਦੀ ਹੈ ਫੋਨ ਵਗੈਰਾ ਤੇ, ਉਹਨੂੰ ਇੱਕ ਦੋ ਵਾਰ ਸ਼ੱਕ ਹੁੰਦਾ ਤੇ ਉਹਨਾਂ ਦੀ ਇਸ ਗੱਲ ਤੇ ਲੜਾਈ ਰਹਿਣ ਲੱਗ ਜਾਂਦੀ ਹੈ। ਤੇ ਲੜਾਈ ਇੰਨੀ ਜ਼ਿਆਦਾ ਵੱਧਦੀ ਹੈ ਕਿ ਉਹ ਥੋੜ੍ਹੀ ਸੁਲਗਦੇ ਸੁਲਗਦੇ ਪਹਿਲਾਂ ਘਰਦਿਆਂ ਨੂੰ ਪਤਾ ਲੱਗਦੀ ਹੈ, ਘਰ ਦੇ ਲੜਾਈ ਦਾ ਕਾਰਨ ਵੀ ਪਤਾ ਲੱਗਦਾ ਘਰਦਿਆਂ ਨੂੰ। ਉਸ ਤੋਂ ਬਾਅਦ ਜਿਹੜੀ ਉਹ ਲੜਾਈ ਦਾ ਕਾਰਨ ਤੇ ਲੜਾਈ ਬਾਰੇ ਮੁਹੱਲੇ ਦੇ ਲੋਕਾਂ ਨੂੰ ਤੇ ਰਿਸ਼ਤੇਦਾਰਾਂ ਤੱਕ ਵੀ ਖਬਰਾਂ ਪਹੁੰਚ ਜਾਂਦੀਆਂ ਨੇ। ਜਦੋਂ ਇਹ ਸਾਰਾ ਕੁਝ ਪਤਾ ਲੱਗਦਾ, ਤਕਰੀਬਨ ਉਹਨਾਂ ਦਾ ਬੇਟਾ ਜਦੋਂ 6 ਮਹੀਨੇ ਦਾ ਹੁੰਦਾ ਤਾਂ ਜਿਹੜੀ ਕਲਾ ਆ ਉਹ ਆਪਣਾ ਘਰ ਛੱਡ ਕੇ ਚਲੀ ਜਾਂਦੀ ਹੈ, ਆਪਣੇ ਬੱਚੇ ਨੂੰ 6 ਮਹੀਨੇ ਦੇ ਨੂੰ ਉਹ ਉੱਥੇ ਹੀ ਛੱਡ ਜਾਂਦੀ ਹੈ। ਤੇ ਜਦੋਂ ਆਂਢੀ ਗੁਆਂਢੀ ਤੇ ਨਾਲ ਜਦੋਂ ਰਿਸ਼ਤੇਦਾਰ ਸੱਜਣ ਮਿੱਤਰ ਸਾਰੇ ਪੁੱਛਦੇ ਆ ਅਨਿਲ ਨੂੰ ਤੇ ਉਹਦੇ ਘਰਦਿਆਂ ਨੂੰ ਕਿ ਕਲਾ ਕਿੱਥੇ ਆ, ਕਲਾ ਨਹੀਂ ਦਿਖਦੀ ਅੱਜ ਕੱਲ੍ਹ, ਤੇ ਉਹ ਉਹਨਾਂ ਨੂੰ ਦੱਸਦਾ ਕਿ ਉਹ ਸੂਰਜ ਨਾਮ ਦੇ ਕਿਸੇ ਲੜਕੇ ਨਾਲ ਉਹ ਘਰ ਤੋਂ ਚਲੀ ਗਈ ਹੈ, ਆਪਣਾ ਘਰ ਛੱਡ ਕੇ ਚਲੀ ਗਈ ਆ, ਬੇਟੇ ਨੂੰ ਮੇਰੇ ਕੋਲ ਛੱਡ ਗਈ। ਤੇ ਚਲੋ ਸਾਰੇ ਜਿਹੜੇ ਹੁੰਦੇ ਆ ਉਹਨਾਂ ਨੂੰ ਬਹੁਤ ਗੁੱਸਾ ਹੁੰਦਾ ਕਲਾ ਤੇ, ਤੇ ਜਿਹੜੇ ਕਲਾ ਦੇ ਆਪਣੇ ਘਰ ਦੇ ਹੁੰਦੇ ਆ, ਕਲਾ ਦੇ ਪੇਕੇ ਹੁੰਦੇ ਨੇ, ਪਹਿਲਾਂ ਤਾਂ ਉਹਨਾਂ ਦੀ ਲੜਕੀ ਨੇ ਉਹਨਾਂ ਦੀ ਮਰਜ਼ੀ ਤੋਂ ਖਿਲਾਫ ਵਿਆਹ ਕਰਾਇਆ ਤੇ ਹੁਣ ਉਹ ਕਿਸੇ ਹੋਰ ਨਾਲ ਚਲੀ ਗਈ। ਇਹ ਗੱਲ ਸੁਣ ਕੇ ਉਹ ਪਹਿਲਾਂ ਤਾਂ ਨਾਰਾਜ਼ ਹੁੰਦੇ ਹੀ ਆ ਤੇ ਉਹਨਾਂ ਨੂੰ ਹੁਣ ਸ਼ਰਮਿੰਦਗੀ ਵੀ ਬਹੁਤ ਮਹਿਸੂਸ ਹੁੰਦੀ ਹੈ। ਉਹ ਸੋਚਦੇ ਆ ਕਿ ਸਾਡੀ ਲੜਕੀ ਨੇ ਸਾਡਾ ਨੱਕ ਵਢਾਤਾ, ਤਾਂ ਕਰਕੇ ਉਹ ਉਹਦੇ ਬਾਰੇ ਕੁਝ ਨਹੀਂ ਪਤਾ ਕਰਦੇ ਨਾ ਜਿਹੜਾ ਅਨਿਲ ਆ ਜਾਂ ਉਹਦੇ ਘਰ ਦੇ ਨੇ, ਉਹ ਵੀ ਉੱਥੇ ਹੀ ਗੱਲ ਨੂੰ ਰਫਾ ਦਫਾ ਕਰ ਦਿੰਦੇ ਆ ਕਿ ਹੁਣ ਕੀ ਲੈਣਾ ਜਦੋਂ ਘਰ ਛੱਡ ਕੇ ਚਲੀ ਹੀ ਗਈ ਆ। ਤੇ ਹੁਣ ਸਟੋਰੀ ਬਦਲਦੀ ਹੈ ਇਸ ਕਹਾਣੀ ਦੇ ਵਿੱਚ। ਅੱਜ ਦਾ ਟਾਈਮ ਆਉਂਦਾ 2024 ਦਾ, ਅੱਜ ਤੋਂ ਤਕਰੀਬਨ 8-9 ਮਹੀਨੇ ਪਹਿਲਾਂ ਲਾ ਲਈਏ ਆਪਾਂ, ਤਾਂ 2023 ਦੇ ਵਿੱਚ ਜਿਹੜਾ ਅਨਿਲ ਹੈ ਉਹ ਆਪਣੇ ਕੰਸਟਰਕਸ਼ਨ ਦੇ ਕੰਮ ਲਈ ਇਜ਼ਰਾਈਲ ਚਲਿਆ ਜਾਂਦਾ। ਤੇ ਹੁਣ ਤੁਸੀਂ ਦੇਖੋ ਕਿ ਸਟੋਰੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ 15 ਸਾਲ ਤੋਂ ਸਿੱਧੀ ਅੱਜ ਦੇ ਦੌਰ ਦੇ ਵਿੱਚ ਆ ਜਾਂਦੀ ਹੈ। ਉਹ ਜਿਹੜਾ ਅਨਿਲ ਹੈ ਉਹ ਆਪਣਾ ਘਰ ਛੱਡ ਕੇ ਜਦੋਂ ਮਤਲਬ ਕਿ ਕੰਮ ਦੇ ਲਈ ਇਜ਼ਰਾਈਲ ਚਲਿਆ ਜਾਂਦਾ ਹੈ ਤੇ ਤਕਰੀਬਨ 2009 ਤੋਂ 15 ਸਾਲ ਬਾਅਦ 2024 ਹੁਣ ਚੱਲ ਰਿਹਾ ਹੈ, 15 ਸਾਲ ਹੋ ਗਏ ਆ ਜਿਹੜੀ ਕਲਾ ਉਹਨੂੰ ਆਪਣੇ ਘਰ ਤੋਂ ਗਈ ਨੂੰ। ਤੇ ਅਨਿਲ ਇਜ਼ਰਾਈਲ ਦੇ ਵਿੱਚ ਆ ਤੇ ਜਿਹੜਾ ਮੁੰਨਾਰ ਸ਼ਹਿਰ ਆ ਉਹਦੇ ਇੱਕ ਥਾਣੇ ਦੇ ਅੰਦਰ ਤਕਰੀਬਨ 15 ਸਾਲ ਬਾਅਦ ਇੱਕ ਜੂਨ ਮਹੀਨੇ ਦੇ 2024 ਦੇ ਜੂਨ ਮਹੀਨੇ ਦੇ ਵਿੱਚ ਇੱਕ ਚਿੱਠੀ ਆਉਂਦੀ ਆ ਪੁਲਿਸ ਥਾਣੇ ਦੇ ਵਿੱਚ ਮੁੰਨਾਰ ਦੇ। ਉਹ ਪੁਲਿਸ ਥਾਣੇ ਦੇ ਵਿੱਚ ਜਿਹੜੀ ਚਿੱਠੀ ਆਉਂਦੀ ਆ ਉਹ ਗੁੰਮਨਾਮ ਚਿੱਠੀ ਹੁੰਦੀ ਹੈ। ਉਹਦੇ ਵਿੱਚ ਲਿਖਿਆ ਹੁੰਦਾ ਕਿ ਅੱਜ ਤੋਂ 15 ਸਾਲ ਪਹਿਲਾਂ ਇੱਕ ਕਲਾ ਨਾਮ ਦੀ ਲੜਕੀ ਦਾ ਕਤਲ ਹੋਇਆ ਤੇ ਉਹਦੇ ਵਿੱਚ 4 ਕਾਤਲਾਂ ਦੇ ਨਾਮ ਵੀ ਲਿਖੇ ਹੁੰਦੇ ਨੇ।
ਬਹੁਤ ਹੀ ਹੈਰਾਨੀਜਨਕ। ਪੁਲਿਸ ਕੋਲੇ ਗੁੰਮਨਾਮ ਚਿੱਠੀ ਹੈ। ਪੁਲਿਸ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਜਿਹੜੀ ਇਹ ਚਿੱਠੀ ਆਈ ਹੈ, ਇਹਦੇ ਬਾਰੇ ਉਹ ਪਹਿਲਾਂ ਪਤਾ ਕਰਦੇ ਆ ਕਿ ਕੋਈ ਕਲਾ ਨਾਮ ਦੀ ਕੋਈ ਲੜਕੀ 15 ਸਾਲ ਪਹਿਲਾਂ ਇੱਥੋਂ ਗਾਇਬ ਹੋਈ ਹੋਵੇ ਜਾਂ ਕੋਈ ਗੁੰਮਨਾਮ ਹੋਣ ਦੀ, ਗੁੰਮਸ਼ੁਦਾ ਹੋਣ ਦੀ ਕੋਈ ਰਿਪੋਰਟ ਲਿਖਾਈ ਗਈ ਹੋਵੇ ਕਲਾ ਨਾਮ ਦੀ ਲੜਕੀ ਦੀ। ਉਹ ਆਪਣੇ ਥਾਣੇ ਦੇ ਵਿੱਚ ਚੈੱਕ ਕਰਦੇ ਆ, ਉਹਨਾਂ ਦੇ ਹੱਥ ਕੁਝ ਨਹੀਂ ਲੱਗਦਾ। ਤਾਂ ਉਹ ਆਲੇ ਦੁਆਲੇ ਦੇ ਥਾਣਿਆਂ ਦੇ ਵਿੱਚ ਵੀ ਇਹ ਖਬਰ ਨੂੰ ਪਹੁੰਚਾਉਂਦੇ ਆ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ। ਉਹ ਕਲਾ ਨਾਮ ਦੀ ਕਲਾਵੰਤੀ ਜਾਂ ਉਹਦੇ ਨਾਲ ਦੇ ਨਾਲ ਨਾਮ ਦੇ ਨਾਲ ਜੁੜਦੇ ਕੋਈ ਵੀ ਨਾਮ ਹੁੰਦੇ ਆ, ਉਹਨਾਂ ਬਾਰੇ ਵੀ ਉਹ ਪੁੱਛਦੇ ਆ ਹੋਰ ਥਾਣਿਆਂ ਦੇ ਵਿੱਚ ਜੇ ਕੋਈ ਮਿਸਿੰਗ ਰਿਪੋਰਟ ਹੋਵੇ। ਤਾਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜਿਹੜੀ ਪੁਲਿਸ ਹੈ ਉਹਦੇ ਹੱਥ ਕੁਝ ਵੀ ਨਹੀਂ ਲੱਗਦਾ। ਜਦੋਂ ਪੁਲਿਸ ਦੇ ਹੱਥ ਕੋਈ ਸਬੂਤ ਜਾਂ ਕੋਈ ਇਦਾਂ ਦੀ ਗੱਲ ਨਹੀਂ ਲੱਗਦੀ, ਤਾਂ ਪੁਲਿਸ ਕੀ ਕਰਦੀ ਹੈ, ਜਿਹੜੇ ਉਹਦੇ ਵਿੱਚ ਕਾਤਲਾਂ ਦੇ ਨਾਮ ਲਿਖੇ ਹੁੰਦੇ ਆ ਉਹਨਾਂ ਬਾਰੇ ਪਤਾ ਕਰਨਾ ਸ਼ੁਰੂ ਕਰਦੀ ਹੈ। ਥੋੜਾ ਸਮਾਂ ਲੰਘਦਾ ਤੇ ਪੁਲਿਸ ਦੇ ਇੱਕ ਮੁਖਬਰ ਵੱਲੋਂ ਇੱਕ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ ਕਿ ਕੋਈ ਅਨਿਲ ਨਾਮ ਦਾ ਇੱਕ ਲੜਕਾ ਸੀ, ਅੱਜ ਤੋਂ 15 ਸਾਲ ਪਹਿਲਾਂ ਉਹਦੀ ਕਲਾ ਨਾਮ ਦੀ ਕਿਸੇ ਲੜਕੀ ਦੇ ਨਾਲ ਵਿਆਹ ਹੋਇਆ ਸੀ ਤੇ ਉਹ ਆਪਣਾ ਘਰ ਛੱਡ ਕੇ ਚਲੀ ਗਈ ਸੀ ਕਿਸੇ ਆਪਣੇ ਆਸ਼ਿਕ ਦੇ ਨਾਲ ਜਾਂ ਬॉयਫ੍ਰੈਂਡ ਦੇ ਨਾਲ। ਤਾਂ ਜਿਹੜੇ ਪੁਲਿਸ ਆਪਣਾ ਅਨਿਲ ਦੇ ਘਰ ਪਹੁੰਚਦੀ ਹੈ। ਅਨਿਲ ਦੇ ਘਰ ਜਾਂਦੀ ਹੈ ਤਾਂ ਜਾ ਕੇ ਉੱਥੇ ਪਤਾ ਕਰਦੇ ਆ ਕਿ ਇਦਾਂ ਦੀ ਕੋਈ ਘਟਨਾ ਵਾਪਰੀ ਹੋਵੇ 15 ਸਾਲ ਪਹਿਲਾਂ, ਕੋਈ ਕਲਾ ਨਾਮ ਦੀ ਇੱਥੇ ਔਰਤ ਰਹਿ ਰਹੀ ਸੀ। ਤਾਂ ਘਰ ਦੇ ਉਹਨਾਂ ਨੂੰ ਦੱਸਦੇ ਆ ਕਿ ਹਾਂ ਹੈਗੀ ਸੀ ਤੇ ਉਹ ਇਦਾਂ ਇਦਾਂ ਕਰਕੇ ਵਿਆਹ ਕਰਾਇਆ ਸੀ ਉਹਨੇ ਅਨਿਲ ਦੇ ਨਾਲ ਆਪਣੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ। ਉਸ ਤੋਂ ਫਿਰ ਥੋੜੇ ਟਾਈਮ ਬਾਅਦ ਜਦੋਂ ਉਹਨਾਂ ਦੇ ਬੇਟਾ ਹੋਇਆ ਇੱਕ, ਤੇ ਬੇਟੇ ਦੇ ਜਨਮ ਤੋਂ 6 ਮਹੀਨੇ ਬਾਅਦ ਉਹ ਆਪਣਾ ਘਰ ਛੱਡ ਕੇ ਚਲੀ ਗਈ ਸੀ। ਪੁਲਿਸ ਉੱਥੇ ਹੀ ਬਸ ਨਹੀਂ ਕਰਦੀ, ਉਹ ਆਂਢੀਆਂ ਗੁਆਂਢੀਆਂ ਤੋਂ ਵੀ ਪਤਾ ਕਰਦੀ ਆ, ਨਾਲ ਮੁਹੱਲੇ ਦੇ ਲੋਕਾਂ ਤੋਂ ਪਤਾ ਕਰਦੀ ਆ, ਉੱਥੇ ਵੀ ਉਹਨਾਂ ਨੂੰ ਉਹੀ ਸਟੋਰੀ ਪਤਾ ਲੱਗਦੀ ਹੈ। ਤੇ ਉਸ ਤੋਂ ਬਾਅਦ ਕਲਾ ਜਿਹੜੇ ਪੁਲਿਸ ਹੈ ਉਹ ਕਲਾ ਦੇ ਘਰੇ ਵੀ ਜਾਂਦੀ ਹੈ। ਕਲਾ ਦੇ ਘਰੇ ਜਦੋਂ ਪਹੁੰਚਦੇ ਆ ਤਾਂ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀ ਕਲਾ ਦੇ ਮਾਂ-ਬਾਪ ਨੇ ਉਹਨਾਂ ਦੀ ਕਾਫੀ ਟਾਈਮ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਉਸਦਾ ਇੱਕ ਸਿਰਫ ਭਰਾ ਹੁੰਦਾ ਤੇ ਭਰਾ ਦਾ ਵੀ ਵਿਆਹ ਵਗੈਰਾ ਹੋਇਆ ਹੁੰਦਾ। ਤੇ ਉਹ ਵੀ ਉਹਨਾਂ ਨੂੰ ਦੱਸਦਾ ਕਿ ਜਦੋਂ ਉਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਅਸੀਂ ਉਹਦੇ ਨਾਲ ਨਾਤਾ ਤੋੜ ਲਿਆ ਸੀ ਤੇ ਜਦੋਂ ਉਹਨੇ ਫਿਰ ਅੱਗੇ ਕਿਸੇ ਹੋਰ ਮੁੰਡੇ ਨਾਲ ਚਲੀ ਗਈ, ਕਿਸੇ ਹੋਰ ਲੜਕੇ ਨਾਲ ਆਪਣੇ ਘਰ ਤੋਂ ਚਲੀ ਗਈ, ਤਾਂ ਫਿਰ ਅਸੀਂ ਬਿਲਕੁਲ ਹੀ ਉਹਦੇ ਬਾਰੇ ਸੋਚਣਾ ਬੰਦ ਕਰ ਦਿੱਤਾ ਤੇ ਅਸੀਂ ਮੁੜ ਕੇ ਉਹਦੇ ਨਾਲ ਸੰਪਰਕ ਕਰਨ ਦੀ ਵੀ ਕਦੇ ਕੋਸ਼ਿਸ਼ ਨਹੀਂ ਕੀਤੀ ਤੇ ਕੋਈ ਰਿਪੋਰਟ ਵਗੈਰਾ ਨਹੀਂ ਲਿਖਾਈ ਗਈ। ਤੇ ਪੁਲਿਸ ਉਸ ਤੋਂ ਬਾਅਦ ਜਿਹੜੇ ਹੋਰ ਤਿੰਨ ਨਾਮ ਹੁੰਦੇ ਆ ਉਹਨਾਂ ਬਾਰੇ ਵੀ ਸਰਚ ਕਰਦੀ ਆ। ਚੌਥਾ ਨਾਮ ਅਨਿਲ ਦਾ ਹੁੰਦਾ, ਤਿੰਨ ਜਣਿਆਂ ਦੇ ਹੋਰ ਨਾਮ ਹੁੰਦੇ ਆ। ਤਾਂ ਉਹਨਾਂ ਨੂੰ ਇੱਕ ਨਾਮ ਦਾ ਪਤਾ ਲੱਗਦਾ, ਇੱਕ ਬੰਦੇ ਦਾ ਪਤਾ ਲੱਗਦਾ ਜਿਸ ਦੀ ਕਿ ਘਰ ਵਾਲੀ ਕੁਝ ਦਿਨ ਪਹਿਲਾਂ ਲੜ ਕੇ ਆਪਣੇ ਪੇਕੇ ਚਲੀ ਗਈ ਹੁੰਦੀ ਆ ਤੇ ਉਹ ਜਿਹੜਾ ਬੰਦਾ ਆਪਣੀ ਘਰ ਵਾਲੀ ਦੇ ਪਿੱਛੇ ਪਿੱਛੇ ਉੱਦਾਂ ਹੀ ਪੇਕੇ ਚਲਾ ਜਾਂਦਾ, ਉੱਥੇ ਜਾ ਕੇ ਲੜਦਾ, ਆਪਣੀ ਘਰ ਵਾਲੀ ਨੂੰ ਗਾਲਾਂ ਵਗੈਰਾ ਕੱਢਦਾ ਤੇ ਉਹਨੂੰ ਧਮਕੀ ਦਿੰਦਾ ਕਿ ਮੈਂ ਤੈਨੂੰ ਜਾਨੋਂ ਮਾਰ ਦੂੰਗਾ।
ਤੇ ਜਦੋਂ ਇਹ ਧਮਕੀ ਦਿੰਦਾ ਤਾਂ ਉਹਦੇ ਘਰ ਦੇ ਆ ਜਿਹੜੇ ਉਹ ਪੁਲਿਸ ਨੂੰ ਬੁਲਾ ਲੈਂਦੇ ਆ ਤੇ ਪੁਲਿਸ ਨੂੰ ਬੁਲਾ ਕੇ ਉਹ ਜਿਹੜਾ ਬੰਦਾ ਹੁੰਦਾ, ਜਿਹੜਾ ਲੜਕਾ ਹੁੰਦਾ, ਉਹਨੂੰ ਚੁਕਾ ਦਿੰਦੇ ਆ। ਪੁਲਿਸ ਲੈ ਜਾਂਦੀ ਆ, ਥਾਣੇ ਦੇ ਵਿੱਚ ਰੱਖਦੀ ਆ, ਥੋੜ੍ਹੇ ਦਿਨ ਥਾਣੇ ਰੱਖਣ ਬਾਅਦ ਛੱਡ ਦਿੰਦੀ ਆ। ਤੇ ਪੁਲਿਸ ਫਿਰ ਜਦੋਂ ਇਹ ਕੇਸ ਦੇ ਵਿੱਚ ਦੁਬਾਰਾ ਫਿਰ ਉਹ ਤੋਂ ਪੁੱਛਗਿੱਛ ਕਰਦੀ ਆ ਤਾਂ ਪੁਲਿਸ ਦੇ ਹੱਥ ਫਿਰ ਨਹੀਂ ਕੁਝ ਲੱਗਦਾ। ਉਹ ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ ਇਸ ਕੇਸ ਬਾਰੇ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਇੱਕ ਦੋਸਤ ਅਨਿਲ ਦਾ ਹੁੰਦਾ ਜਿਹਦਾ ਇਸ ਦੇ ਵਿੱਚ ਨਾਮ ਲਿਖਿਆ ਹੁੰਦਾ, ਉਹ ਬਹੁਤ ਸ਼ਰਾਬ ਪੀਂਦਾ, ਸ਼ਰਾਬ ਦਾ ਆਦੀ ਹੁੰਦਾ। ਤੇ ਪੁਲਿਸ ਸੋਚਦੀ ਆ ਕਿ ਹੋਵੇ ਨਾ ਹੋਵੇ ਤਾਂ ਇਹ ਬੰਦੇ ਤੋਂ ਆਪਾਂ ਨੂੰ ਕੋਈ ਜਾਣਕਾਰੀ ਮਿਲ ਸਕਦੀ ਹੈ। ਤਾਂ ਪੁਲਿਸ ਉਸ ਬੰਦੇ ਦੇ ਨਾਲ ਆਪਣੇ ਅੰਡਰ ਕਵਰ ਕਾਪ ਕਹਿ ਲਈਏ ਜਾਂ ਅੰਡਰ ਕਵਰ ਪੁਲਿਸ ਵਾਲੇ ਕਹਿ ਲਈਏ ਜਾਂ ਮੁਖਬਿਰ ਲਾਉਂਦੀ ਆ ਉਹਦੇ ਪਿੱਛੇ, ਤੇ ਨਾਲ ਉਹਦੇ ਸ਼ਰਾਬ ਵਗੈਰਾ ਪੀਂਦੇ ਨੇ ਉਹ, ਤੇ ਸੋਚਦੇ ਆ ਕਿ ਇਹ ਜਿਹੜਾ ਸ਼ਰਾਬੀ ਆ ਕੁਛ ਨਾ ਕੁਛ ਸ਼ਰਾਬ ਪੀ ਕੇ ਕੋਈ ਨਾ ਕੋਈ ਗੱਲ ਕਹੇ ਤੇ ਉਸ ਤੇ ਸੁਰਾਗ ਆਪਾਂ ਨੂੰ ਪਤਾ ਲੱਗੇ। ਉਹ ਉਹਦੇ ਨਾਲ ਗੱਲਾਂ ਬਾਤਾਂ ਵੀ ਕਰਦੇ ਆ, ਪਰ ਇੱਦਾਂ ਦਾ ਕੋਈ ਵੀ ਗੱਲਬਾਤ ਉਹਨਾਂ ਨੂੰ ਨਹੀਂ ਮਿਲਦੀ। ਤਾਂ ਪੁਲਿਸ ਵਾਲੇ ਕੀ ਸੋਚਦੇ ਨੇ, ਆਪਾਂ ਨੇ ਇੰਨਾ ਕੁਝ ਕਰਕੇ ਦੇਖ ਲਿਆ, ਕਲਾ ਬਾਰੇ ਪਤਾ ਕਰ ਲਿਆ, ਜਿਹੜੇ ਨਾਮ ਲਿਖੇ ਸੀ ਉਹਨਾਂ ਬਾਰੇ ਪਤਾ ਕਰ ਲਿਆ, ਤੇ ਇਹਨਾਂ ਚੋਂ ਕੁਝ ਨਿਕਲਿਆ ਤਾਂ ਹੈ ਨਹੀਂ, ਤੇ ਸ਼ਰਾਬੀ ਤੋਂ ਵੀ ਜ਼ਿਆਦਾਤਰ ਨਹੀਂ ਕੁਛ ਨਾ ਕੁਛ ਨਿਕਲਿਆ ਆਉਂਦਾ, ਤੇ ਉਦੋਂ ਵੀ ਨਹੀਂ ਕੁਛ ਨਿਕਲਿਆ। ਤੇ ਪੁਲਿਸ ਸੋਚਦੀ ਆ ਕਿ ਹੋਵੇ ਨਾ ਹੋਵੇ ਕੋਈ ਬੰਦਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦਾ, ਇਹਨਾਂ ਨਾਲ ਬੰਦੇ ਦੀ ਕਿਸੇ ਦੀ ਲੱਗਦੀ ਹੋਣੀ ਆ, ਤੇ ਕਲਾ ਦਾ ਨਾਮ ਯੂਜ਼ ਕਰਕੇ ਜਿਹੜੀ 15 ਸਾਲ ਪਹਿਲਾਂ ਆਪਣੇ ਕਿਸੇ ਆਸ਼ਕ ਨਾਲ ਚਲੀ ਗਈ ਹੈ ਤੇ ਉਹਦਾ ਨਾਮ ਵਰਤ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦਾ ਕੋਈ ਬੰਦਾ। ਤੇ ਪੁਲਿਸ ਫਿਰ ਪਤਾ ਕਰਦੀ ਆ ਕਿ ਕਿਉਂ ਨਾ ਪਤਾ ਕੀਤਾ ਜਾਵੇ ਜਿਹੜੇ ਬੰਦੇ ਨੇ ਇਹ ਚਿੱਠੀ ਲਿਖੀ ਆ ਉਹਦੇ ਬਾਰੇ ਆਪਾਂ ਕੁਝ ਪਤਾ ਕਰੀਏ। ਤਾਂ ਪੁਲਿਸ ਲੱਭਦੀ ਆ, ਉਹ ਬੰਦੇ ਨੂੰ ਲੱਭਿਆ ਜਾਂਦਾ ਤਾਂ ਪਰ ਪੁਲਿਸ ਦੇ ਹੱਥ ਉਹ ਮਾਮਲੇ 'ਚ ਵੀ ਉਧਰ ਵਾਲੀ ਸਾਈਡ ਇਨਵੈਸਟੀਗੇਸ਼ਨ 'ਚ ਵੀ ਕੁਝ ਹੱਥ ਪੱਲੇ ਨਹੀਂ ਲੱਗਦਾ। ਤੇ ਪੁਲਿਸ ਇਹ ਜਿਹੜੀ ਸਟੋਰੀ ਹੈ ਇਹਨੂੰ ਤਕਰੀਬਨ ਬੰਦ ਕਰ ਦਿੰਦੀ ਹੈ ਕਿ ਇਹ ਕੇਸ ਆ, ਇਹਨੂੰ ਬੰਦ ਕਰ ਦਿੰਦੀ ਹੈ, ਕੁਝ ਹੱਥ ਪੱਲੇ ਨਹੀਂ ਲੱਗ ਰਿਹਾ। ਪਰ ਇੱਕ ਪੁਲਿਸ ਆਫੀਸਰ ਉਹਨਾਂ ਦੇ ਵਿੱਚ ਅਜਿਹਾ ਹੁੰਦਾ ਜਿਹੜਾ ਕਿ ਨਹੀਂ ਮੰਨਦਾ, ਕਿ ਉਹ ਸੋਚਦਾ ਕਿ ਜੇ ਕੋਈ ਚਿੱਠੀ ਆਈ ਆ ਤਾਂ ਇਹਦਾ ਕੋਈ ਕਾਰਨ ਜ਼ਰੂਰ ਹੋਊਗਾ। ਤੇ ਉਹ ਸੋਚਦੇ ਆ ਫਿਰ ਵੀ ਕੀ ਕੀਤਾ ਜਾਵੇ, ਤਾਂ ਉਹ ਜਿਹੜਾ ਸ਼ਰਾਬੀ ਹੁੰਦਾ ਉਹਨੂੰ ਦੁਬਾਰਾ ਚੱਕਦੇ ਆ, ਪੁਲਿਸ ਚੱਕਦੀ ਆ ਉਹਨੂੰ, ਥੋੜ੍ਹੀ ਸਖਤੀ ਵਰਤਦੀ ਆ, ਆਪਣੇ ਤਰੀਕੇ ਨਾਲ ਉਹ ਤੋਂ ਪੁੱਛਗਿੱਛ ਕਰਦੇ ਆ, ਜਿਵੇਂ ਆਪਾਂ ਨੂੰ ਪਤਾ ਹੈ ਨਾ ਕਿਵੇਂ ਪੁਲਿਸ ਕਰਦੀ ਆ। ਤੇ ਉਹ ਨਾਲ ਕਹਿ ਦਿੰਦੇ ਆ ਪੁਲਿਸ ਵਾਲੇ ਇੱਕ ਟ੍ਰਿਕ, ਇੱਕ ਮਤਲਬ ਕਿ ਚਾਲ ਚੱਲਦੇ ਆ ਪੁਲਿਸ ਵਾਲੇ ਵੀ ਉਹ ਜਿਹੜਾ ਆਪਣਾ ਪੁਲਿਸ ਵਾਲੇ ਇੱਕ ਟ੍ਰਿਕ ਅਪਣਾਉਂਦੇ ਆ, ਇੱਕ ਚਾਲ ਚੱਲਦੇ ਆ, ਜਿਹੜਾ ਸ਼ਰਾਬੀ ਹੁੰਦਾ ਉਹਨੂੰ ਉਹ ਝੂਠ ਬੋਲ ਦਿੰਦੇ ਆ ਕਿ ਜਿਹੜੇ ਤੇਰੇ ਦੋਸਤ ਨੇ ਜਿਨ੍ਹਾਂ ਦਾ ਚਿੱਠੀ ਦੇ ਵਿੱਚ ਨਾਮ ਹੁੰਦਾ, ਉਹਨਾਂ ਦਾ ਨਾਮ ਲੈਂਦੇ ਨੇ ਤੇ ਅਨਿਲ ਦਾ ਨਾਮ ਲੈਂਦੇ ਨੇ ਕਿ ਇਜ਼ਰਾਈਲ ਤੋਂ ਅਸੀਂ ਉਹ ਵੀ ਫੜ ਲਿਆ ਤੇ ਉਹਨਾਂ ਨੇ ਸਾਰਾ ਕੁਝ ਸਾਨੂੰ ਸੱਚਾਈ ਦੱਸਤੀ ਕਿ ਤੁਸੀਂ ਕਲਾ ਨੂੰ 15 ਸਾਲ ਪਹਿਲਾਂ ਮਾਰਿਆ ਕਿੱਦਾਂ ਸੀ।
ਤੇ ਉਹ ਡਰ ਜਾਂਦਾ ਜਿਹੜਾ ਸ਼ਰਾਬੀ ਹੁੰਦਾ, ਤੇ ਉਹ ਇੱਕ ਹੈਰਾਨ ਕਰਨ ਵਾਲੀ ਗੱਲ ਕਹਿੰਦਾ ਪੁਲਿਸ ਵਾਲਿਆਂ ਨੂੰ। ਉਹ ਪੁਲਿਸ ਨੂੰ ਕਹਿੰਦਾ ਕਿ ਮੈਂ ਤੁਹਾਨੂੰ ਸਾਰੀ ਗੱਲ ਦੱਸਣ ਲਈ ਤਿਆਰ ਹਾਂ, ਪਰ ਤੁਹਾਨੂੰ ਇੱਕ ਮੇਰੀ ਗੱਲ ਮੰਨਣੀ ਪੈਣੀ ਹੈ। ਤੁਸੀਂ ਮੈਨੂੰ ਸਰਕਾਰੀ ਗਵਾਹ ਬਣਾਇਓ ਤੇ ਮੇਰੀ ਸਜ਼ਾ ਮਾਫ ਕਰਾਉਂਗੇ ਤਾਂ ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਣ ਲਈ ਤਿਆਰ ਹਾਂ। ਤੇ ਪੁਲਿਸ ਵਾਲੇ ਉਹਨੂੰ ਹਾਮੀ ਭਰਦੇ ਆ ਕਿ ਇੱਕ ਵਾਰ ਦੇਖਦੇ ਆ ਕੀ ਕਹਿੰਦਾ, ਤੇ ਉਹਨੂੰ ਕਹਿ ਦਿੰਦੇ ਆ ਕਿ ਠੀਕ ਹੈ, ਜਿਵੇਂ ਤੂੰ ਕਹਿੰਦਾ ਉੱਕਣੇ ਅਸੀਂ ਕਰਾਂਗੇ, ਤੈਨੂੰ ਸਰਕਾਰੀ ਗਵਾਹ ਬਣਾ ਦਾਂਗੇ, ਪਰ ਤੂੰ ਸਾਨੂੰ ਸਾਰੀ ਸਟੋਰੀ ਦੱਸ। ਤਾਂ ਜਿਹੜਾ ਸ਼ਰਾਬੀ ਹੁੰਦਾ ਫਿਰ ਉਹ ਸਾਰੀ ਜਿਹੜੀ ਘਟਨਾ ਹੈ ਉਹ ਕਬੂਲ ਕਰ ਲੈਂਦਾ। ਉਹ ਪੁਲਿਸ ਨੂੰ ਦੱਸਦਾ ਕਿ ਇੱਕ ਦਿਨ ਸਾਨੂੰ ਅਨਿਲ ਦਾ ਫੋਨ ਆਉਂਦਾ, ਅਨਿਲ ਸਾਨੂੰ ਕਹਿੰਦਾ ਕਿ ਮੇਰੀ ਘਰ ਵਾਲੀ ਦਾ ਕਤਲ ਕਰਨਾ ਹੈ। ਅਸੀਂ ਸ਼ਰਾਬ ਇਕੱਠਿਆਂ ਨੇ ਪੀਤੀ ਤੇ ਸ਼ਰਾਬ ਪੀਂਦੇ ਉਹਨੇ ਸਾਰੀ ਸਾਨੂੰ ਗੱਲਬਾਤ ਦੱਸੀ ਕਿ ਮੇਰੀ ਘਰ ਵਾਲੀ ਹੈ ਜਿਹੜੀ ਉਹਦਾ ਕਿਸੇ ਨਾਲ ਹੋਰ ਅਫੇਅਰ ਹੈ, ਤੇ ਅਸੀਂ ਨੇ ਇਦਾਂ ਹੀ ਉਹਦਾ ਫਿਰ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਉਹ ਕਹਿੰਦਾ ਅਸੀਂ ਚਾਰ ਜਾਣੇ ਸੀ, ਚਾਰਾਂ ਨੇ ਸੋਚਿਆ ਕਿ ਜਿਹੜੀ ਲਾਸ਼ ਹੈ ਇਹਦੀ ਕਲਾ ਦੀ, ਅਸੀਂ ਉਹਨੂੰ ਕਿਸੇ ਨਦੀ ਨਾਲੇ ਦੇ ਵਿੱਚ ਸਿੱਟ ਦਾਂਗੇ। ਤਾਂ ਪਰ ਉਹ ਕਹਿੰਦਾ ਅਸੀਂ ਡਰ ਜਾਂਦੇ ਹਾਂ, ਡਰਨ ਤੋਂ ਬਾਅਦ ਜਿਹੜੀ ਅਸੀਂ ਲਾਸ਼ ਹੈ ਉਹ ਸੈਪਟਿਕ ਟੈਂਕ ਜਿਹੜਾ ਅਨਿਲ ਦੇ ਘਰ ਦੇ ਵਿੱਚ ਹੁੰਦਾ, ਜਾਂ ਆਪਾਂ ਕਹਿ ਲਈਏ ਫਲੱਸ਼ ਦਾ ਜਾਂ ਲੈਟਰਿਨ ਦਾ ਜਿਹੜਾ ਟੈਂਕ ਹੁੰਦਾ ਗੰਦੇ ਪਾਣੀ ਵਾਲਾ, ਉਹਦੇ ਵਿੱਚ ਸਿੱਟ ਦਿੰਦੇ ਆ। ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਆ, ਪੁਲਿਸ ਹੈਰਾਨ ਪਰੇਸ਼ਾਨ। ਉਹਨਾਂ ਦੇ ਹੱਥ, ਉਹਨਾਂ ਨੇ ਇੱਕ ਚਾਲ ਚੱਲ ਕੇ ਦੇਖੀ ਸੀ ਪੁਲਿਸ ਨੇ, ਪਰ ਉਹਨਾਂ ਦੇ ਹੱਥ ਏਡੀ ਵੱਡੀ ਜਾਣਕਾਰੀ ਲੱਗ ਜਾਂਦੀ ਹੈ। ਤਾਂ ਪੁਲਿਸ ਕੀ ਕਰਦੀ ਹੈ, ਆਪਣੀ ਟੀਮ ਨੂੰ ਨਾਲ ਲੈਂਦੀ ਹੈ ਤੇ ਅਨਿਲ ਦੇ ਘਰ ਜਾਂਦੀ ਹੈ। ਅਨਿਲ ਦੇ ਘਰ ਜਾ ਕੇ ਉਹ ਖੁਦਾਈ ਸਟਾਰਟ ਕਰਦੇ ਆ, ਜਿਹੜਾ ਟੈਂਕ ਆ ਉਹਨੂੰ ਖੋਲ੍ਹਦੇ ਆ, ਖੋਲ੍ਹ ਕੇ ਉਹਦੇ ਵਿੱਚ ਤਲਾਸ਼ੀ ਸਟਾਰਟ ਕਰਦੇ ਆ। 2 ਜੁਲਾਈ 2024, ਹੁਣ ਵੀ ਜੁਲਾਈ ਦਾ ਮਹੀਨਾ ਚੱਲ ਰਿਹਾ 2024 ਦੇ ਵਿੱਚ, ਜਿਹੜਾ ਪਹਿਲਾਂ ਹੀ 2 ਜੁਲਾਈ ਲੰਘ ਕੇ ਹਟੀ ਆ। ਇਸ ਦਿਨ ਉਹ ਜਿਹੜੀ ਪੁਲਿਸ ਹੈ ਉਹਦਾ ਟੈਂਕ ਖੋਲ੍ਹ ਕੇ ਦੇਖਦੀ ਹੈ ਤਾਂ ਪੁਲਿਸ ਨੂੰ ਟੈਂਕ ਦੇ ਵਿੱਚੋਂ ਇੱਕ ਲੋਕੇਟ ਮਿਲਦਾ, ਜਿਹੜਾ ਕਿ ਕਲਾ ਦਾ ਲੋਕੇਟ ਦੱਸਿਆ ਜਾ ਰਿਹਾ ਹੈ, ਤੇ ਨਾਲ ਇੱਕ ਵਾਲਾਂ ਦਾ ਗੁੱਛਾ, ਲੰਬੇ ਲੰਬੇ ਵਾਲ ਜਿਹੜੇ ਕਿਸੇ ਔਰਤ ਦੇ ਹੋ ਸਕਦੇ ਨੇ, ਉਹ ਮਿਲਦੇ ਆ, ਤੇ ਨਾਲ ਟੁਕੜੇ ਮਿਲਦੇ ਆ ਹੱਡੀਆਂ ਦੇ, ਕਹਿ ਦਈਏ ਇਨਸਾਨੀ ਹੱਡੀਆਂ ਦੇ ਛੋਟੇ ਛੋਟੇ ਟੁਕੜੇ, ਮਾਂਸ ਦੇ ਟੁਕੜੇ ਵੀ ਉਹਨਾਂ ਨੂੰ ਬਰਾਮਦ ਹੁੰਦੇ ਆ। ਹੱਡੀਆਂ ਦੇ ਉੱਤੇ ਥੋੜ੍ਹਾ ਥੋੜ੍ਹਾ ਮਾਂਸ ਲੱਗਿਆ ਹੈ ਨਾ, ਜਿਹੜੇ ਚੰਗੀ ਤਰ੍ਹਾਂ ਨਹੀਂ ਗਲੇ ਇੰਨੇ ਸਾਲਾਂ ਦੇ ਵਿੱਚ। ਉਹ ਸਾਰਾ ਜਿਹੜਾ ਸਮਾਨ ਮਿਲਦਾ, ਸਾਰੇ ਜਿਹੜੇ ਸਬੂਤ ਮਿਲਦੇ ਆ, ਉਹਨਾਂ ਨੂੰ ਇਕੱਠੇ ਕਰਕੇ ਜਿਹੜੀ ਪੁਲਿਸ ਆ ਉਹ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਉਹਨਾਂ ਨੇ, ਤੇ ਉਹਦੀ ਹਾਲੇ ਰਿਪੋਰਟ ਹੈ ਜਿਹੜੀ ਲੈਬ ਦੇ ਵਿੱਚੋਂ ਆਉਣੀ ਬਾਕੀ ਹੈ। ਜਿਵੇਂ ਹੀ ਉਹਦੀ ਰਿਪੋਰਟ ਆਊਗੀ ਤੇ ਜੇ ਉਹ ਸਿੱਧ ਹੋ ਜਾਂਦਾ ਕਿ ਉਹ ਜਿਹੜੀ ਕਲਾ ਦੇ ਹੀ ਜਾਂ ਕਿਸੇ ਇਨਸਾਨ ਦੇ ਹੀ ਜਿਹੜੇ ਉਹ ਪਾਰਟਸ ਨੇ ਜਾਂ ਸਬੂਤ ਮਿਲੇ ਆ, ਤਾਂ ਫਿਰ ਉਹ ਅਨਿਲ ਨੂੰ ਜਿਹੜੀ ਪੁਲਿਸ ਆ ਇਜ਼ਰਾਈਲ ਤੋਂ ਇੱਥੇ ਲਿਆਉਣ ਦੀ ਜਿਹੜੀ ਅੱਗੇ ਕਾਰਵਾਈ ਸ਼ੁਰੂ ਕਰੂਗੀ। ਤੇ ਪੁਲਿਸ ਜਿਹੜੇ ਬਾਕੀ ਦੋਸਤ ਨੇ ਉਹਨਾਂ ਨੂੰ ਵੀ ਚੱਕ ਲੈਂਦੀ ਆ, ਉਹਨਾਂ ਨੂੰ ਵੀ ਚੱਕ ਕੇ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਰੱਖਿਆ। ਤੇ ਜਦੋਂ ਇਹ ਸਾਰਾ ਮਾਮਲਾ ਹੁੰਦਾ ਉਸ ਤੋਂ ਬਾਅਦ ਫਿਰ ਇੱਕ ਬੰਦਾ ਜਿਹਨੇ ਚਿੱਠੀ ਲਿਖੀ ਹੁੰਦੀ, ਜਿਹੜੀ ਪੁਲਿਸ ਕੋਲ ਗੁੰਮਨਾਮ ਚਿੱਠੀ ਆਈ ਸੀ, ਉਹ ਬੰਦਾ ਆਪਣੇ ਆਪ ਪੁਲਿਸ ਥਾਣੇ ਪਹੁੰਚ ਜਾਂਦਾ ਕਿ ਇਹ ਚਿੱਠੀ ਮੈਂ ਲਿਖੀ ਸੀ, ਕਿਉਂਕਿ ਉਹਨੂੰ ਹੁੰਦਾ ਕਿ ਹੁਣ ਸਾਰਾ ਕੇਸ ਸਭ ਦੇ ਸਾਹਮਣੇ ਆ ਗਿਆ, ਤਾਂ ਕਰਕੇ ਉਹ ਪੁਲਿਸ ਦੇ ਆਪਣੇ ਆਪ ਸਾਹਮਣੇ ਚਲਾ ਜਾਂਦਾ। ਤੇ ਪੁਲਿਸ ਉਹਨੂੰ ਪੁੱਛਦੀ ਹੈ ਕਿ ਤੈਨੂੰ ਇਸ ਬਾਰੇ ਕਿਵੇਂ ਪਤਾ ਲੱਗਿਆ, ਤੈਨੂੰ ਕਿਵੇਂ ਜਾਣਕਾਰੀ ਹੋਈ ਕਿ ਇੱਦਾਂ ਇੱਦਾਂ ਇਹਨਾਂ ਨੇ ਕਤਲ ਕਰਿਆ, ਉਹ ਵੀ 15 ਸਾਲ ਪਹਿਲਾਂ। ਤਾਂ ਉਹ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਇੱਕ ਦਿਨ ਮੈਂ ਠੇਕੇ ਦੇ ਉੱਤੇ ਬੈਠ ਕੇ ਸ਼ਰਾਬ ਪੀ ਰਿਹਾ ਸੀ। ਸ਼ਰਾਬ ਪੀਂਦੇ ਪੀਂਦੇ ਤਿੰਨ ਦੋਸਤ, ਤਿੰਨ ਬੰਦੇ ਮੇਰੇ ਕੋਲ ਆ ਕੇ ਬੈਠਦੇ ਆ ਤੇ ਉਹ ਵੀ ਸ਼ਰਾਬ ਪੀਣ ਲੱਗਦੇ ਆ। ਇਹ ਉਹੀ ਦਿਨ ਹੁੰਦਾ ਦੋਸਤੋ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਅਨਿਲ ਦਾ ਇੱਕ ਦੋਸਤ ਜਿਹਨੂੰ ਪੁਲਿਸ ਜਿਹਤੋਂ ਪੁੱਛਗਿੱਛ ਕਰਦੀ ਆ, ਜਿਹਦੀ ਕਿ ਪਤਨੀ ਦੀ ਉਹਦੇ ਨਾਲ ਲੜਾਈ ਹੋ ਜਾਂਦੀ ਆ, ਉਹ ਆਪਣੇ ਪੇਕੇ ਚਲੀ ਜਾਂਦੀ ਆ, ਉਹ ਧਮਕੀ ਦਿੰਦਾ। ਧਮਕੀ ਦੇਣ ਤੋਂ ਬਾਅਦ ਪੁਲਿਸ ਆਉਂਦੀ ਆ, ਉਹਨੂੰ ਲੈ ਕੇ ਜਾਂਦੀ ਆ। ਤੇ ਜਦੋਂ ਹੀ ਉਸ ਜੇਲ੍ਹ ਦੇ ਵਿੱਚੋਂ ਜਾਂ ਥਾਣੇ ਦੇ ਵਿੱਚੋਂ ਬਾਹਰ ਆਉਂਦਾ ਤੇ ਉਸ ਦਿਨ ਦੀ ਗੱਲ ਹੈ, ਉਹ ਫਿਰ ਇਕੱਠੇ ਹੋ ਕੇ ਆਪਣੇ ਦੋਸਤਾਂ ਦੇ ਨਾਲ ਸ਼ਰਾਬ ਪੀਣ ਲਈ ਠੇਕੇ ਦੇ ਉੱਤੇ ਜਾਂਦਾ ਤੇ ਉੱਥੇ ਬੈਠੇ ਬੈਠੇ ਉਹ ਉਹਦੇ ਲਵੇ ਬੈਠਾ ਹੁੰਦਾ ਇਨਸਾਨ ਜਿਹਨੇ ਚਿੱਠੀ ਪਾਈ ਹੁੰਦੀ ਆ, ਉਹ ਕਹਿੰਦਾ ਸਾਹਿਬ ਮੇਰੇ ਲਵੇ ਬੈਠੇ, ਉਹ ਬੰਦਾ ਗੱਲ ਕਰਦਾ ਆਪਣੇ ਦੋਸਤਾਂ ਨੂੰ ਕਹਿੰਦਾ ਕਿ ਜਿਵੇਂ ਆਪਾਂ ਨੇ 15 ਸਾਲ ਪਹਿਲਾਂ ਅਨਿਲ ਦੀ ਘਰ ਵਾਲੀ ਕਲਾ ਨੂੰ ਮਾਰਿਆ ਸੀ, ਮੈਨੂੰ ਲੱਗਦਾ ਮੇਰੀ ਘਰ ਵਾਲੀ ਨੂੰ ਵੀ ਆਪਾਂ ਨੂੰ ਉਸੇ ਤਰ੍ਹਾਂ ਮਾਰਨਾ ਪਊਗਾ। ਤੇ ਉਹ ਬੰਦਾ ਕਹਿੰਦਾ ਮੈਂ ਹੈਰਾਨ ਸੀਗਾ ਤੇ ਮੈਨੂੰ ਡਰ ਸੀ ਕਿ ਇਹ ਗੱਲ ਝੂਠੀ ਆ ਸੱਚੀ ਆ, ਸ਼ਰਾਬੀ ਤੇ ਵਿਸ਼ਵਾਸ ਵੀ ਨਹੀਂ ਕੀਤਾ ਜਾ ਸਕਦਾ ਸੀ। ਤਾਂ ਉਹ ਕਹਿੰਦਾ ਮੈਂ ਇਦਾਂ ਹੀ ਇੱਕ ਚਿੱਠੀ ਲਿਖ ਕੇ ਥਾਣੇ ਦੇ ਵਿੱਚ ਪਾਤੀ ਸੀ ਕਿ ਸਾਰੀ ਡਿਟੇਲ ਜੋ ਮੈਨੂੰ ਉਹਨਾਂ ਤੋਂ ਪਤਾ ਲੱਗੀ ਸੀ ਮੈਂ ਲਿਖ ਕੇ ਥਾਣੇ ਦੇ ਵਿੱਚ ਪਾਤੀ ਸੀ, ਜੇ ਇਸ ਗੱਲ ਦੇ ਵਿੱਚ ਸੱਚਾਈ ਹੋਊਗੀ ਤਾਂ ਪੁਲਿਸ ਆਪਣੇ ਆਪ ਇਨਵੈਸਟੀਗੇਸ਼ਨ ਕਰਕੇ ਕੱਢ ਲੂਗੀ। ਤੇ ਉਹ ਇਦਾਂ ਹੀ ਹੁੰਦਾ ਦੋਸਤੋ, ਉਹ ਬੰਦੇ ਦੀ ਇੱਕ ਚਿੱਠੀ ਪਾਉਣ ਕਰਕੇ 15 ਸਾਲ ਪੁਰਾਣੀ ਜਿਹੜੀ ਗੁੱਥੀ ਆ ਉਹ ਸੁਲਝ ਜਾਂਦੀ ਹੈ ਕਤਲ ਦੀ, ਇੱਕ ਔਰਤ ਨੂੰ ਇਨਸਾਫ ਮਿਲਦਾ 15 ਸਾਲ ਬਾਅਦ। ਦੇਖੋ ਦੋਸਤੋ ਇਦਾਂ ਹੀ ਹੁੰਦਾ ਹੈ ਨਾ, ਕਈ ਭੇਦ ਨੇ ਜਿਹੜੇ ਗੁੱਝੇ ਨਹੀਂ ਰਹਿੰਦੇ, ਜਿੰਨਾ ਵੀ ਟਾਈਮ ਲੰਘ ਜੇ, ਕਹਿੰਦੇ ਹੁੰਦੇ ਆ ਨਾ ਕਾਤਲ ਗੁੱਝਾ ਨਹੀਂ ਰਹਿੰਦਾ ਹੁੰਦਾ, ਕਾਤਲ ਦਾ ਪਤਾ ਲੱਗ ਹੀ ਜਾਂਦਾ। ਤੇ ਉਸੇ ਤਰ੍ਹਾਂ 15 ਸਾਲ ਬਾਅਦ ਇਹ ਕੇਸ ਦੇ ਵਿੱਚ ਵੀ ਹੋਇਆ, ਉਸ ਲੜਕੀ ਨੂੰ, ਉਸ ਕਲਾ ਨੂੰ ਇਨਸਾਫ ਮਿਲਿਆ। ਤੇ ਇਸੇ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ 15 ਸਾਲ ਪੁਰਾਣੀ ਸਟੋਰੀ ਸੀ ਤੇ ਅੱਜ ਦੀ ਵੀ ਸਟੋਰੀ ਸੀ ਇਹ 15 ਸਾਲ ਪੁਰਾਣੀ, ਅੱਜ 2024 ਚ ਫੇਰ ਉਸੇ ਤਰ੍ਹਾਂ ਕੇਸ ਖੁੱਲ੍ਹਦਾ। ਤੇ ਇਹ ਸੀ ਅੱਜ ਦੀ ਸਟੋਰੀ, ਇਹ ਕਹਾਣੀ ਅੱਜ ਦੀ ਜਿਹੜੀ ਮੈਂ ਤੁਹਾਨੂੰ ਸੁਣਾਈ ਹੈ, ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਮਿਲਾਂਗੇ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।